ਗੱਲ ਤਾਂ ਸੁਣ ਲੈ, ਇਹਦਾ ਇਹਦਾ ਬਾਹਲੀ ਮਿੱਠੀ ਆ।
ਨਹੀਂ, ਅੱਖਾਂ ਬੰਦ ਕਰਕੇ ਮੂੰਹ ਖੋਲ।
ਅੱਖਾਂ ਬੰਦ ਕਰਕੇ ਮੂੰਹ ਖੋਲਾ।
ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ।
ਨਾ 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 ਨਾ, ਕੀ ਆ ਇਹ? ਇਹ ਇਹ ਕੀ ਆ ਵੇ?
ਇਹ ਬੈਂਗਣੀ।
ਇਹ ਖਾਣੀ ਚਾਹੀਦੀ ਕਿ ਨਹੀਂ?
ਨਹੀਂ।
ਹੈ ਹੁਣ ਹੋਰ ਕੀ ਲਾਇਆ ਤੇਰਾ, ਦੱਸ ਦੇ ਮੈਨੂੰ। ਹੈ ਹੋਰ ਕੀ? ਓਏ ਓਏ ਥੁੱਕਦੇ ਥੁੱਕਦੇ, ਉਹ ਸੱਚੀਆਂ ਖਾ ਗਿਆ ਓਏ। ਉਹ ਖੰਡ ਲਿਆ, ਖੰਡ ਲਿਆ, ਖੰਡ ਲਿਆ ਜੀ।
ਚਾਚਾ, ਅੱਜ ਮੈਂ ਤੁਹਾਨੂੰ ਹਨਾ ਬਾੜੀ ਖਾਊਂਗਾ।
ਬਾੜੀ ਦਿਖਾਏਗਾ ਅੱਜ ਨੇ ਬਲੌਗ 'ਚ ਸਾਰੀ ਬਾੜੀ?
ਹਾਂ ਹਾਂ, ਪਰਿੰਦਾ ਪਰਿੰਦਾ।
ਪ੍ਰਿੰਟ ਨਹੀਂ ਦੇਖਣੀ, ਬਾੜੀ ਦੇਖਣੀ ਆ। ਪਹਿਲਾਂ ਤਾਂ ਆਪਾਂ ਪਾਣੀ ਪੀ ਲਈਏ ਥੋੜਾ ਥੋੜਾ। ਪਾਣੀ ਲੈ ਕੇ ਆਓ ਜੀ, ਕਹਿ ਪਾਣੀ ਲੈ ਕੇ ਆਓ ਜੀ।
ਪਾਣੀ ਲੈ ਕੇ ਆਈ। ਮੈਨੂੰ ਵੀ ਲਾ ਦੇ।
ਲਿਆ ਦੂੰਗਾ।
ਮੈਂ ਤਾਂ ਮਜ਼ਾਕ ਕਰਦਾ।
ਜਾਣ ਕੇ ਕਰਦਾ ਬਾਈ ਐ ਬੜਾ। ਲੈ ਥੋੜਾ ਜਿਹਾ ਪਾਣੀ ਪੀ ਲੈ ਫਿਰ ਇੱਕ ਘੁੱਟ। ਚੱਲ ਬਈ ਫਿਰ ਚੱਲੀਏ ਹੁਣ ਆਪਾਂ ਤੇਰੀ ਬਾੜੀ ਦੇਖਣਾ।
ਹੂੰ।
ਹੂੰ
ਹਾਂ, ਚਲੋ।
ਦਰਸ਼ਕਾਂ ਨੂੰ ਕੀ ਕਹਿਣਾ ਚਾਹਣਾ?
ਹਮ, ਅੱਜ ਮੈਂ ਤੁਹਾਨੂੰ ਬਾੜੀ ਖਾਊਂਗਾ।
ਚੱਲ ਫਿਰ ਆ ਜਾ, ਆ ਜਾ, ਬਾੜੀ ਦੇਖ। ਠੀਕ ਆ ਆ ਲਾ ਦੇ ਸਾਈਕਲ, ਆ ਸਾਈਕਲ ਹੀ ਲਾ ਦੇ ਇੱਥੇ।
ਆਓ ਚੱਲੀਏ।
ਆ ਜਾ। ਚਲੋ ਵੀ ਬਾੜੀ ਦੇਖਦੇ ਅੱਜ ਦੀ ਸਤਵੀਰ ਦੀ ਬਾੜੀ ਲਈ। ਆਓ ਕੀ ਲਾਇਆ ਹੋਇਆ
ਓ
ਹੈ?
ਮਿਰਚਾਂ।
ਆ ਕੀ ਆ
ਕੀ?
ਇਹ?
ਤਾਂ ਕੰਡੇ ਨੇ।
ਕੰਡੇ।
ਹਾਂ।
ਇਹ ਖਾਣਾ ਉਹਨਾਂ ਦਾਲ ਇਹਦੀ?
ਨਹੀਂ, ਇਹਦੇ ਨਾਲ ਤਾਂ ਤੇਲ ਬਚਦਾ ਹੁੰਦਾ।
ਕੀ ਖਾਣਾ ਉਹਨਾਂ? ਇਹਦੇ ਨਾਲ ਤੇਲ ਕੀ ਮੱਚਦਾ?
ਹਾਂ, ਤੇਲ।
ਇਹਦੀ ਦਾਲ ਖਾਣੀ ਚਾਹੀਦੀ ਕਿ ਨਹੀਂ?
ਨਹੀਂ ਨਹੀਂ।
ਹੈ ਇਹ ਦਾਲ ਆ ਕਿ ਸਬਜ਼ੀ?
ਅਮ, ਦਾਲ।
ਇਹ ਇਹ ਆ ਤੇ ਮਿੱਠਾ ਮਿੱਠਾ ਫੁੱਲ ਲੱਗੇ ਹੋਣੇ ਹਨਾ।
ਹਾਂ, ਇਹ
ਹਾਂ,
ਇਹ ਅਬ ਹੁਣ ਮੇਰੀ ਵਾਰੀ ਹੈ।
ਆ ਜਾ ਹੋਰ ਦਿਖਾ ਤੇਰੀ ਬਾੜੀ। ਇੱਧਰ ਤਲਕ ਨਾ ਜਾ।
ਇਹ ਬੈਂਗਣੀ।
ਹੈਂ ਇਹ ਇਹ ਕੀ ਆ ਵੇ?
ਇਹ ਬੈਂਗਣੀ।
ਇਹ ਖਾਣੀ ਚਾਹੀਦੀ ਕਿ ਨਹੀਂ?
ਨਹੀਂ,
ਹੈ ਚੱਲ ਫਿਰ ਹੁਣ ਆਹ ਦੱਸ, ਆਹ ਕਾਹਦੀਆਂ ਬੇਲਾਂ ਆਈਆਂ ਨੇ?
ਇਹ ਤਾਂ ਪਰਿੰਦਾਂ ਦੀ।
ਭਰਿੰਡੇ ਭਰਿੰਡਾਂ ਦੀ?
ਪਰਿੰਦਾਂ ਦੀ।
ਭਰਿੰਡਾਂ ਦੀ ਨਹੀਂ। ਚੱਲ ਹੁਣ ਐਂ ਦੱਸ
ਪਰਿੰਦੀਆਂ ਨੇ ਤਾਂ ਪਰਿੰਦੀਆਂ।
ਹੈ ਆ ਕੀ ਆ?
ਪਰਿੰਦੀਆਂ।
ਭਰਿੰਡੀ। ਤੇਰੀ ਫੇਵਰੇਟ ਸਬਜ਼ੀ ਕਿਹੜੀ ਆ ਦੱਸ ਫਿਰ?
ਅਮ, ਇਹ ਉੱਪਰ ਵਾਲੀ ਪਰਿੰਦੀ।
ਭਰਿੰਡੀ। ਇਹ ਇਹ ਤੂੰ ਫਿਰ ਮਿਰਚ ਲੱਗਦੇ ਜਦੋਂ ਸਾਲ ਤਾਂ ਨਹੀਂ ਮਾਰਦਾ ਤੂੰ? ਜੇ ਮਿਰਚ ਬਾਹਲੀ ਹੋਵੇ ਦਾਲ 'ਚ ਫਿਰ?
ਅਮ, ਮੈਂ ਇਹਨੂੰ ਕਰਾਂ।
ਹਾਏ ਹਾਏ, ਫਿਰ ਕੀ ਕਰਦਾ ਨਾ ਤੂੰ?
ਫਿਰ ਕਰਦਾ ਪਾਣੀ ਪੀਣਾ।
ਕਿੰਨਾ ਕਿੰਨਾ ਕੁ ਪਾਣੀ ਪੀਣਾ ਹੁੰਦਾ
ਪਾਲਾ ਆਈ ਬੈਰਾ ਬੈਰਾ।
ਹੈ? ਗਰਮੀ ਕਰਕੇ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਹੈਗੀ ਤਾਂ ਹੈਗੀ ਆ।
ਕੀ ਆ ਹੋਰ ਕੀ ਕੀ ਲਾਇਆ ਹੋਇਆ ਤੇਰਾ, ਐਂ ਤਾਂ ਦੱਸ ਦੇ। ਆਹ ਦੇਖੋ ਖੇਤੀ ਕਰਦਾ, ਕੰਮ ਤਾਂ ਤੂੰ ਕਰਦਾ ਨਹੀਂ ਕੋਈ।
ਓਏ, ਫਿਰ ਇਹ ਤਾਂ ਪਾਣੀ ਆ।
ਇਹ ਤਾਂ ਪਾਣੀ। ਅੱਜ ਇਹਨੂੰ ਕੋਈ ਚੀਜ਼ ਖਵਾਉਣੀ ਹੈ ਜੀ। ਚਲੋ ਬਈ ਖਾ। ਐ ਮੂੰਹ ਤੇ ਹੱਥ ਕਦੋਂ ਧਰ ਲਿਆ?
ਮੈਨੂੰ ਫੜਾ ਪਹਿਲਾਂ, ਮੈਨੂੰ ਫੜਾ।
ਇਹ ਮੇਰੀ ਗੱਲ ਤਾਂ ਸੁਣ ਲੈ, ਇਹਦਾ ਇਹਦਾ ਬਾਹਲੀ ਮਿੱਠੀ ਆ।
ਨਹੀਂ, ਅੱਖਾਂ ਬੰਦ ਕਰਕੇ ਮੂੰਹ ਖੋਲ।
ਅੱਖਾਂ ਬੰਦ ਕਰਕੇ ਮੂੰਹ ਖੋਲਾ।
ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ।
ਨਾ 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 ਨਾ, ਕੀ ਆ ਇਹ?
ਪਰਿੰਦ।
ਆਹ ਮਿਰਚ ਮੂੰਹ ਮਿਰਚ ਮੂੰਹ ਚ ਪਾਉਂਦਾ ਜੀ।
ਨਹੀਂ ਖਾਣਾ।
ਆ ਲੈ ਲਾਲ, ਜੇ ਇਹ ਖਾ ਲਈ ਨਾ ਤੂੰ ਖੜਨੀ, ਤੂੰ ਤਾਂ ਭੱਜੀ ਜਾਏਗਾ।
ਹਾਂ।
ਕਿੰਨਾ ਕੁ ਭੱਜੇਗਾ ਓਏ?
ਵਾਲਾ ਕਾ।
ਕਿਵੇਂ ਭੱਜੇਗਾ ਹੈਂ?
ਹਾਂ।
ਫਿਰ ਇਹ ਖਾਇਆ ਕਰ ਰੋਜ਼ ਤੜਕੇ ਉੱਠ ਕੇ ਦੋ, ਠੀਕ ਆ?
ਕਾ।
ਉਹਨਾਂ ਨੂੰ ਦਿਖਾ ਦਰਸ਼ਕਾਂ ਨੂੰ, ਕਦੇ ਆ ਖਾਣੀ ਚਾਹੀਦੀ ਹੈ ਜੀ। ਇੱਥੇ ਖੜ ਕੇ ਦਿਖਾ।
ਇਹ ਦੇਖੋ, ਇਹ ਖਾਣੀ ਚਾਹੀਦੀ ਆ।
ਹਾਂ, ਹੁਣ ਹੋਰ ਕੀ ਲਾਇਆ ਤੇਰਾ, ਦੱਸ ਦੇ ਮੈਨੂੰ। ਹੈਂ, ਹੋਰ ਕੀ? ਓਏ ਉਹ ਥੁੱਕਦਾ, ਉਹ ਥੁੱਕਦਾ, ਉਹ ਸੱਚੀ ਖਾ ਗਿਆ ਓਏ। ਉਹ ਖੰਡ ਲਿਆ, ਖੰਡ ਲਿਆ, ਖੰਡ ਲਿਆ। ਉਹ ਮਿਰਚੀ ਦੇ ਦੰਦੀ ਵੱਢ ਗਿਆ ਲਾਲ ਤੇ ਲੱਗ ਗਿਆ। ਦਿਲ ਚ ਅੱਗ ਲੱਗੀ ਹੈ, ਦਿਲ ਚ ਅੱਗ ਲੱਗੀ, ਦੱਸ ਦੇ ਹੈਂ।
ਪਾਣੀ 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 ਪਾਣੀ।
ਉਹ ਦੰਦੀ ਸੱਚੀ ਵੱਢ ਗਿਆ, ਖੰਡ ਲਿਆ ਬਈ। ਉਹ ਤੇ ਉਧਰ ਬੰਦਾ ਖੰਡ ਲੈਣ ਗਿਆ, ਉਧਰ ਨੂੰ ਕਰ ਦੇ ਕੈਮਰਾ। ਉਹ ਗਈਆਂ ਬੁੜੀਆਂ ਸਾਰੀਆਂ ਖੰਡ ਲੈ ਕੇ ਲੈਣ। ਉਹ ਦੇ ਲੈ ਲੈ ਲਾਲ। ਕਿਵੇਂ ਮੂੰਹ ਮੱਚਦਾ ਓਏ? ਹੈਂ, ਕਿਵੇਂ ਫੀਲ ਹੁੰਦਾ, ਦੱਸ ਦੇ। ਹੁਣ ਕਹਦੇ ਇੰਟਰਵਿਊ ਕੱਲ ਨੂੰ ਬਣਾਵਾਂਗੇ, ਕਹਦੇ ਮੈਂ ਤਾਂ ਮਿਰਚ ਖਾ ਗਿਆ।
ਮਿਰਚ ਖਾ ਕੇ ਕੱਲ ਨੂੰ ਆਉਂਗਾ।
ਕੱਲ ਨੂੰ ਬਣਾਵਾਂਗੇ ਇੰਟਰਵਿਊ। ਦੇਖਿਆ ਮੂੰਹ ਮੱਚ ਗਿਆ ਓਏ, ਹਨਾ? ਹਾਏ ਓਏ,
ਓਏ ਸ਼ਾਬਾਸ਼।
ਲੈ ਖੰਡ ਖਵਾ ਇਹਨੂੰ ਹੁਣ ਮੜੀ, ਇਹਦੇ ਮੂੰਹ 'ਚ ਖੰਡ ਪਾ, ਖੰਡ ਮੂੰਹ 'ਚ ਪਾ ਦੇ ਇਹਦੇ।
ਖੰਡ ਖਾਓ, ਖੰਡ ਖਾਓ, ਖੰਡ ਖਾਓ।
ਤੇ ਹਾਏ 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 ਓਏ, ਸਤਬੀਰ ਬਿੱਲੇ ਨੇ ਖਾਧੀ ਮਿਰਚ ਅੱਜ ਅੱਜ ਦੇ ਬਲੌਗ 'ਚ।
ਉਹ ਖਾ ਲਈ।
ਹੁਣ ਕੀ ਕਹਿਣਾ ਚਾਹਣਾ ਤੂੰ?
ਕਾਲੀ ਮਿਰਚ।
ਉਧਰ ਗੱਲ ਕਰ, ਕੀ ਕਹਿਣਾ ਚਾਹਣਾ ਹੁਣ? ਹੈਂ, ਕੀ ਕਹਿਣਾ ਚਾਹਣਾ? ਬੋਲ ਲਗਾ ਤੂੰ ਵੀ ਐ ਤੋੜ ਕੇ ਮਿਰਚ ਨਾ ਖਾਓ, ਸਿਆਣੇ ਬਣੋ। ਚੱਬ ਜਾ ਫਿਰ ਸਾਰੀ ਮਿਰਚ। ਕੀ ਸਿੱਖਿਆ ਦਿੰਨਾ? ਕੀ ਸਿੱਖਿਆ ਦਿੰਨਾ ਵੀਡੀਓ 'ਚ? ਕੀ ਦਿੰਨਾ? ਕੀ ਸਿੱਖਿਆ ਦਿੰਨਾ? ਸਿੱਖਿਆ ਦਿੰਨਾ
ਮੇਰੇ ਤੋੜ ਕੇ ਨੂੰ ਲਾਓ,
ਮਿਰਚ ਤੋੜ ਕੇ ਕਦੇ ਨਾ ਖਾਓ। ਠੀਕ ਆ, ਮੇਰੇ ਨਾਲ ਹੱਥ ਲਾ ਜਾਂ ਫਿਰ ਲਾ ਮੈਂ। ਚੱਲ ਵੀਡੀਓ ਕਰ ਦਿਓ ਸ਼ੇਅਰ ਕਦੇ।
ਸ਼ੇਅਰ ਕਰ ਲਓ।
ਠੀਕ ਆ।